ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਮੈਂ ਤੁਹਾਡੀ ਆਪਣੀ ਅਧਿਆਪਕਾ Bimaljit Kaur, Head Teacher, ਸਰਕਾਰੀ Primary Smart School Liddran, cluster Bahadurpur, block Cheema ਤੇ ਜ਼ਿਲ੍ਹਾ ਸੰਗਰੂਰ। ਸੋ ਬੱਚਿਓ, ਆਪਣੇ ਸਕੂਲਾਂ ਦੇ ਵਿੱਚ ਹੁਣ ਕੀ ਚੱਲ ਰਿਹਾ?
ਮਿਸ਼ਨ ਸਮਰੱਥ।
ਹਾਂ, ਮਿਸ਼ਨ ਸਮਰੱਥ। ਤਾਂ ਮਿਸ਼ਨ ਸਮਰੱਥ ਦੀ ਕਿਤਾਬ ਦੇ ਵਿੱਚੋਂ ਹੀ ਇਹ ਦੇਖੋ, ਕਾਹਦੀ ਕਿਤਾਬ ਆ ਆਪਣੀ?
ਮਿਸ਼ਨ ਸਮਰੱਥ।
ਮਿਸ਼ਨ ਸਮਰੱਥ ਦੀ। ਮਿਸ਼ਨ ਸਮਰੱਥ ਦੀ ਕਿਤਾਬ ਦੇ ਵਿੱਚੋਂ ਪੇਜ ਨੰਬਰ
ਪੰਜ।
ਪੰਜ, ਕਹਾਣੀ ਦਾ ਨਾਂ
ਸੁਫਨਾ।
ਅੱਜ ਆਪਾਂ ਬੱਚਿਓ ਮਿਸ਼ਨ ਸਮਰੱਥ ਦੀ ਕਿਤਾਬ ਦੇ ਵਿੱਚੋਂ ਪੇਜ ਨੰਬਰ ਪੰਜ, ਕਹਾਣੀ ਦਾ ਨਾਂ ਸੁਪਨਾ, ਇਹ ਪੜਾਂਗੇ, ਠੀਕ ਹੈ? ਜਿ- ਜਿਵੇਂ ਹੈਗਾ, ਸਲੀਨ ਨੇ ਸੁਪਨੇ ਵਿੱਚ ਇੱਕ ਕਬੂਤਰ ਵੇਖਿਆ, ਉਹ ਦਾਣੇ ਦੀ ਭਾਲ ਵਿੱਚ ਸੀ। ਕੀ ਵੇਖਿਆ ਸੀ?
ਕਬੂਤਰ।
ਹਾਂ, ਕਾਹਦੀ ਭਾਲ ਵਿੱਚ ਸੀਗਾ?
ਦਾਣੇ ਦੀ।
ਕਾਹਦੇ ਵਿੱਚ ਸੀਗਾ?
ਖਾਣੇ।
ਦਾਣੇ ਦੀ। Very good. ਸਲੀਨ ਨੇ ਕਬੂਤਰ ਨੂੰ ਖਾਣ ਦੇ ਲਈ ਦਾਣੇ ਦਿੱਤੇ, ਕਬੂਤਰ ਦਾਣੇ ਚੁਗਣ ਲੱਗਿਆ। ਸਲੀਨ ਨੇ ਉਹਨੂੰ ਕੀ ਦਿੱਤਾ ਸੀ?
ਦਾਣੇ।
ਫਿਰ ਕੀ ਕਰਨ ਲੱਗੇ ਸੀ ਕਬੂਤਰ?
ਚੁਗਣ ਲੱਗ।
ਚੁਗਣ ਲੱਗ ਗਿਆ ਸੀ। Very good. ਫਿਰ ਉਸ ਤੋਂ ਬਾਅਦ ਇੱਕ ਆਵਾਜ਼ ਆਈ ਸੀ, ਕੱਟ।
ਕੱਟ।
ਕੱਟ ਦੀ ਆਵਾਜ਼ ਆਈ ਸੀ। ਅੱਗੇ ਆਪਾਂ ਦੇਖਦੇ ਹਾਂ ਵੀ ਕਿਉਂ ਆਈ ਸੀ ਆਵਾਜ਼। ਇੱਕ ਦਾਣਾ ਬਹੁਤ ਸਖਤ ਸੀ। ਕੀ ਸੀਗਾ? ਸਖਤ। ਕਬੂਤਰ ਦਾ ਮੂੰਹ ਦੁਖਣ ਲੱਗਿਆ। ਦਰਦ ਨਾਲ ਚੀਕਦੇ ਹੋਏ ਸਲੀਨ ਦੀ ਅੱਖ ਖੁੱਲ ਗਈ। ਜਦੋਂ ਉਹਨੇ ਮੂੰਹ ਦੇ ਵਿੱਚ ਦਾਣੇ ਪਾਏ ਤਾਂ ਦਾਣਾ ਇੱਕ ਸਖਤ ਸੀ, ਤਾਂ ਉਸ ਦੇ ਦੰਦ ਦੇ ਵਿੱਚ ਵੱਜਿਆ, ਜਿਸ ਦੇ ਨਾਲ ਦੰਦ ਦੁਖਣ ਲੱਗ ਗਿਆ। ਤੇ ਆਵਾਜ਼ ਕਾਹਦੀ ਆਈ ਸੀ?
ਕੱਟ।
ਕੱਟ ਦੀ, ਠੀਕ ਆ? ਜਦੋਂ ਆਪਣੇ ਕੋਈ ਦੰਦ 'ਚ ਫਸ ਜੇ ਜਾਂ ਵੱਜੇ, ਕੱਟ ਜਿਹਾ ਹੁੰਦਾ ਨਾ ਐ ਹਨਾ, ਉਹ ਆਪਾਂ ਇਸੇ ਤਰ੍ਹਾਂ ਉਹਦੇ ਨਾਲ ਕਬੂਤਰ ਨਾਲ ਬਣਿਆ ਸੀ। ਇਹ ਸਲੀਨ ਸਾਰਾ ਕੁਝ ਸੁਪਨੇ ਦੇ ਵਿੱਚ ਵੇਖ ਰਹੀ ਸੀ। ਮੰਮੀ ਨੇ ਸਲੀਨ ਨੂੰ ਪੁੱਛਿਆ, ਕੀ ਹੋਇਆ? ਸਲੀਨ ਸੋਚਾਂ ਵਿੱਚ ਪੈ ਗਈ। ਤਾਂ ਕੁਝ ਸਮੇਂ ਬਾਅਦ ਸਲੀਨ ਹੱਸ ਕੇ ਬੋਲੀ, ਕੁਝ ਨਹੀਂ ਮੰਮੀ, ਮੈਂ ਤਾਂ ਸੁਪਨਾ ਵੇਖ ਰਹੀ ਸੀ। ਉਹਦੀ ਮੰਮੀ ਕੋਲੇ ਪਈ ਸੀ, ਤਾਂ ਉਹਦੀ ਮੰਮਾ ਨੇ ਪੁੱਛਿਆ ਵੀ ਸਲੀਨ, ਕੀ ਹੋ ਗਿਆ ਨਾ, ਵੀ ਤੂੰ ਐਂ ਕਹਿੰਦੀ ਆ ਵੀ ਕੱਟ, ਉਹਨੂੰ ਵੀ ਦੁੱਖ ਮਹਿਸੂਸ ਕਰਿਆ ਨਾ ਉਹਨੇ ਵੀ ਕਬੂਤਰ ਦੇ ਦੰਦ 'ਚ ਵੱਜਿਆ ਨਾ। ਤਾਂ ਫਿਰ ਉਹ ਆਪਦੀ ਮੰਮੀ ਨੂੰ ਕਹਿੰਦੀ ਆ, ਕਹਿੰਦੀ ਮੰਮੀ ਮੰਮੀ ਕੁਛ ਨਹੀਂ, ਮੈਂ ਤਾਂ ਇੱਕ ਸੁਪਨਾ ਵੇਖ ਰਹੀ ਸੀ। ਕਿਹੜਾ ਸੁਪਨਾ ਸੀ? ਕਬੂਤਰ ਵਾਲਾ, ਵੀ ਕਬੂਤਰ ਨੂੰ ਭੁੱਖ ਲੱਗੀ ਸੀ, ਉਸ ਨੂੰ ਦਾਣੇ ਪਾਤੇ ਤਾਂ ਦਾਣੇ ਚੁਗਣ ਲੱਗ ਗਿਆ। ਫਿਰ ਇੱਕ ਦਾਣਾ ਸਖਤ ਸੀ, ਉਹ ਉਹਦੀ ਕਿੱਥੇ ਵੱਜਿਆ? ਦੰਦ 'ਚ। ਫਿਰ ਕਾਹਦੀ ਆਵਾਜ਼ ਆ ਗਈ?
ਕੱਟ।
ਫਿਰ ਸਲੀਨ ਡਰ ਗਈ, ਕਹਿੰਦੀ ਹਾਏ, ਕਹਿੰਦੀ ਕਬੂਤਰ ਦਾ ਦੰਦ ਦੁਖਣ ਲੱਗ ਗਿਆ। ਇਸੀ ਵਿੱਚੋਂ ਆਪਣੀ ਮਿਸ਼ਨ ਸਮਰੱਥ ਦੀ ਕਿਤਾਬ ਦੇ ਵਿੱਚੋਂ ਕਹਾਣੀ ਪੇਜ ਨੰਬਰ ਪੰਜ ਦੇ ਉੱਤੇ ਜਿਹੜੀ ਸੁਪਨਾ। ਤੁਹਾਨੂੰ ਕਹਾਣੀ ਕਿਵੇਂ ਲੱਗੀ?
ਬਹੁਤ ਵਧੀਆ।
ਆਪਣੇ ਦੋਸਤਾਂ ਨੂੰ ਕੀ ਕਹੋਗੇ?
ਅਸੀਂ ਆਪਣੇ ਦੋਸਤਾਂ ਨੂੰ ਇਹ ਕਹਾਂਗੇ ਕਿ ਸਾਡੀ ਵੀਡੀਓ ਨੂੰ ਅੱਗੇ ਜ਼ਰੂਰ ਭੇਜਿਓ ਅਤੇ ਸਾਡੇ ਚੈਨਲ GPS LIDHRAN ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।
ਧੰਨਵਾਦ ਜੀ।